ਸਾਡੇ ਜੋੜ ਮੇਲੇ ਆ, ਖਾਲਸਾ ਜੀ ਦੇ ਜੋੜ ਮੇਲੇ ਆ, ਉਹਦਾ ਮਾਹੌਲ ਵੀ ਕਰੀਬ ਕਰੀਬ ਜੋ ਆਮ ਦੁਨਿਆਵੀ ਮੇਲੇ ਆ, ਬਹੁਤੀਆਂ ਚੀਜ਼ਾਂ ਉਹਦੇ 'ਚ ਉੱਦਾਂ ਦੀਆਂ ਆ ਗਈਆਂ। ਇਹ ਆਮ ਮੇਲਿਆਂ ਵਾਲੇ ਮਾਹੌਲ ਹੈ, ਜਾਂ ਕਿਤੇ ਖਿਡੌਣਿਆਂ ਦਾ ਜਾਂ ਝੂਲਿਆਂ ਦਾ, ਚੰਡੋਲਾਂ ਦਾ। ਜਾਂ ਖਾਲਸਾ ਜੀ ਦੇ ਜੋੜ ਮੇਲੇ ਦੇ ਵਿੱਚ ਤੁਹਾਡਾ ਜਿੱਧਰ ਨੂੰ ਤੁਹਾਡੀ ਨਿਗਾਹ ਜਾਣੀ, ਜਿੱਧਰ ਨੂੰ ਤੁਹਾਡੇ ਕੰਨ ਜਾਣੇ, ਉਹ ਦ੍ਰਿਸ਼ ਤੇ ਉਹ ਆਵਾਜ਼ ਤੁਹਾਨੂੰ ਤੁਹਾਡੇ ਗੁਰੂ ਵਾਲੇ ਪਾਸੇ ਲੈ ਕੇ ਜਾਊ। ਸਪੀਕਰਾਂ ਦੀਆਂ ਆਵਾਜ਼ਾਂ ਜਾਂ ਈਵਨ ਟਰੈਕਟਰਾਂ ਦੀਆਂ। ਪਿਛਲੇ ਸਾਲ ਆਪਾਂ ਅਨੰਦਪੁਰ ਸਾਹਿਬ ਦੇਖਿਆ ਕਿ ਉਹ ਨਿਹੰਗ ਸਿੰਘ ਨੇ ਡੈਕ ਬੰਦ ਕਰਾਉਣਾ ਤੇ ਉਹਦੇ ਉਹ ਸਾਰੀ ਘਟਨਾ ਵਾਪਰੀ, ਆਪਾਂ ਨੂੰ ਸਾਰਿਆਂ ਨੂੰ ਧਿਆਨ 'ਚ ਹੈ, ਹਨਾ। ਖਾਲਸਾ ਜੀ ਜੰਗ 'ਚ ਸੀਗਾ, ਜੰਗ ਦੇ ਮੈਦਾਨ 'ਚ ਸੀਗਾ, ਹਨਾ, ਜੰਗਲਾਂ 'ਚ ਬਸੇਰੇ ਸੀਗੇ। ਉਦੋਂ ਕੋਈ ਇਸ ਤਰ੍ਹਾਂ ਦੇ ਦਿਹਾੜੇ ਹੀ ਸਬੱਬ ਬਣਦੇ ਸੀਗੇ ਜਦੋਂ ਪੰਥ ਜੁੜਦਾ ਸੀ।
ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹਾਂ। ਲੋਕ ਬਹੁਤ ਦੂਰੋਂ ਦੂਰੋਂ ਨਤਮਸਤਕ ਹੋਣ ਆਉਂਦੇ ਨੇ। ਇਸ ਸਮੇਂ ਜਿੱਥੇ ਅਸੀਂ ਖੜੇ ਹਾਂ, ਇੱਥੇ ਕਿਤਾਬਾਂ ਨੇ, ਵੱਖ-ਵੱਖ ਥਾਵਾਂ ਤੇ ਲੰਗਰ ਲੱਗੇ ਨੇ, ਪਰ ਨਾਲ ਨਾਲ ਜੋ ਵੀਰ ਆਏ ਨੇ ਪੜਾਅ ਸਿੱਖ ਜਥਾ ਮਾਲਵਾ, ਇਹ ਕਿਤਾਬਾਂ ਲੈ ਕੇ ਨੇ ਗੁਰੂ ਇਤਿਹਾਸ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਜੋੜਨ ਦੇ ਲਈ ਕਿਤਾਬਾਂ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਕਿ ਸ਼ਬਦ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਮਲਕੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਇਹ ਵਿਚਾਰ ਜਿਵੇਂ ਆਪਾਂ ਕਹਿੰਦੇ ਗੁਰੂ ਸਾਹਿਬ ਨੇ ਕਿਹਾ ਕਿ ਸ਼ਬਦ ਦੇ ਨਾਲ ਜੁੜਨਾ, ਸ਼ਬਦ ਗੁਰੂ ਹੈ।
ਜੀ ਬਿਲਕੁਲ, ਇਹ ਜਿੱਦਾਂ ਤੁਸੀਂ ਇਸ ਸਾਰੀ ਪ੍ਰਦਰਸ਼ਨੀ ਤੇ ਪੜਾਅ ਦੀ ਗੱਲ ਕੀਤੀ, ਸੋ ਸਾਡਾ ਯਤਨ ਰਹਿੰਦਾ ਕਿ ਜਿਹੜੇ ਸਿੱਖਾਂ ਦੇ ਜੋੜ ਮੇਲੇ ਆ, ਖਾਲਸਾ ਜੀ ਦੇ ਜੋੜ ਮੇਲੇ ਆ, ਉੱਥੇ ਉਸ ਤਰ੍ਹਾਂ ਦਾ ਕੁਝ ਮਾਹੌਲ ਬਣਾਉਣ ਦਾ ਯਤਨ ਕੀਤਾ ਜਾਂਦਾ ਜਿਹਦੇ 'ਚ ਇੱਥੇ ਨਿਸ਼ਾਨ ਪ੍ਰਕਾਸ਼ਨ ਵੱਲੋਂ ਕਿਤਾਬਾਂ ਦੀ, ਵਿਰਾਸਤੀ ਤਸਵੀਰਾਂ ਦੀ ਪ੍ਰਦਰਸ਼ਨੀ ਲਾਈ ਗਈ। ਸੋ ਇਹਦੇ ਨਾਲ ਹੀ ਜਿਹੜਾ ਜਥੇ ਵੱਲੋਂ ਪੜਾਅ ਕੀਤਾ ਜਾਂਦਾ, ਜਿੱਥੇ ਸਵੇਰੇ ਸ਼ਾਮ ਨਾਮ ਬਾਣੀ ਦੇ ਪਹਿਰੇ ਹੁੰਦੇ ਤੇ ਜਿਹੜੇ ਵਿਚਾਰ ਚਰਚਾ ਕਰਨ ਦਾ ਸਾਡਾ ਤਰੀਕਾ ਜੋ ਅਸਲ 'ਚ, ਕਿਉਂਕਿ ਬੇਸਿਕਲੀ ਸਾਨੂੰ ਲੱਗ ਰਿਹਾ ਕਿ ਜੋ ਖਾਲਸਾ ਜੀ ਦੇ ਜੋੜ ਮੇਲੇ ਆ ਉਹਦਾ ਆਮ ਮੇਲਿਆਂ ਨਾਲੋਂ ਬਹੁਤ ਫਰਕ ਹੈ।
ਜੀ,
ਸੋ ਸਾਡਾ ਯਤਨ ਹੁੰਦਾ ਕਿ ਜੋ ਸਾਡੀ ਬਿਲਕੁਲ ਪਰੰਪਰਾ ਰਵਾਇਤ ਹੈ ਜੋੜ ਮੇਲਿਆਂ ਦੀ, ਉਸ ਤਰ੍ਹਾਂ ਦਾ ਮਾਹੌਲ ਬਣਾਉਣ ਲਈ ਕੋਈ ਤਿਲ ਫੁੱਲ ਅਸੀਂ ਯਤਨ ਉਹ 'ਚ ਪਾ ਸਕੀਏ। ਸੋ ਉਸ ਭਾਵਨਾ ਦੇ ਨਾਲ ਇਹ ਸਾਰਾ ਕੀਤਾ।
ਮਲਕੀਤ ਸਿੰਘ ਜੀ, ਜਿਵੇਂ ਸ਼ਹੀਦੀ ਦਿਨ ਆਉਂਦੇ ਨੇ, ਜਿਵੇਂ ਤੁਸੀਂ ਜੋੜ ਮੇਲਾ ਕਹਿ ਰਹੇ ਹੋ, ਇਸ ਸ਼ਬਦ ਦੇ ਉੱਤੇ ਵੀ ਕਈ ਥਾਵਾਂ ਤੇ ਇਤਰਾਜ਼ ਕਰਦੇ ਨੇ ਕਿ ਜੋੜ ਮੇਲਾ ਨਾ ਕਿਹਾ ਜਾਵੇ, ਸ਼ਹੀਦੀ ਦਿਨ ਨੇ। ਤਾਂ ਇੱਕ ਇਹ ਵੀ ਵਿਚਾਰ ਜਿਵੇਂ ਆਪਾਂ ਕਹਿੰਦੇ ਨੇ ਕਿ ਬਹੁਤ ਸਾਰੇ ਨੌਜਵਾਨ ਇਹਨਾਂ ਦਿਨਾਂ ਦੇ ਵਿੱਚ ਟਰੈਕਟਰਾਂ ਦੇ ਉੱਤੇ ਸਪੀਕਰ ਲਾ ਲੈਂਦੇ ਨੇ। ਆਪਾਂ ਬਹੁਤ ਥਾਵਾਂ ਦੇਖਦੇ ਹਾਂ ਪੰਜਾਬ ਦੇ ਜਿੱਥੇ ਸ਼ਹੀਦਾਂ ਨੂੰ ਯਾਦ ਕਰਦੇ ਨੇ ਲੋਕ।
ਜੀ ਦੇਖੋ, ਜਿਹੜੀ ਤਾਂ ਹੈਗੀ ਨਾਂ ਦੀ ਗੱਲ, ਉਹ 'ਚ ਸਮੱਸਿਆ ਇਹ ਆਉਂਦੀ ਕਿ ਅਸੀਂ ਮੇਲਾ ਸ਼ਬਦ ਨੂੰ ਹੁਣ ਆਮ ਜਿਵੇਂ ਦੁਨਿਆਵੀ ਮੇਲੇ ਲੱਗਦੇ ਉਵੇਂ ਉਹਦੀ ਵਿਆਖਿਆ ਸਾਡੇ ਅੰਦਰ ਜਾਂਦੀ ਹੈ ਨਾ। ਸੋ ਜਦੋਂ ਵੀ ਅਸੀਂ ਮੇਲਾ ਸ਼ਬਦ ਬੋਲਦੇ ਹਾਂ ਤੇ ਉਹਦਾ ਕਾਰਨ ਇੱਕ ਇਹ ਵੀ ਹੋ ਗਿਆ ਵੀ ਜਿਹੜੇ ਸਾਡੇ ਹੁਣ ਸਾਡੇ ਜੋੜ ਮੇਲੇ ਆ, ਖਾਲਸਾ ਜੀ ਦੇ ਜੋੜ ਮੇਲੇ ਆ, ਉਹਦਾ ਮਾਹੌਲ ਵੀ ਕਰੀਬ ਕਰੀਬ ਜੋ ਆਮ ਦੁਨਿਆਵੀ ਮੇਲੇ ਆ, ਬਹੁਤੀਆਂ ਚੀਜ਼ਾਂ ਉਹਦੇ 'ਚ ਉੱਦਾਂ ਦੀਆਂ ਆ ਗਈਆਂ। ਜਿਵੇਂ ਜਿੰਨੇ ਹੀ ਦੁਨਿਆਵੀ ਬਾਜ਼ਾਰ ਲੱਗਦੇ, ਇਹ ਆਮ ਮੇਲਿਆਂ ਵਾਲੇ ਮਾਹੌਲ ਹੈ, ਜਾਂ ਕਿਤੇ ਖਿਡੌਣਿਆਂ ਦਾ ਜਾਂ ਝੂਲਿਆਂ ਦਾ, ਚੰਡੋਲਾਂ ਦਾ, ਜਾਂ ਤੇ ਹੁਣ ਟਰੈਕਟਰਾਂ ਦੇ ਡੈਕਾਂ ਦਾ, ਹਨਾ। ਉਹਦੇ 'ਚ ਮੋਟੇ ਰੂਪ 'ਚ ਜੇ ਉਹਦਾ ਅੰਤਰ ਕਰਨਾ ਹੋਵੇ ਆਪਾਂ ਖਾਲਸਾ ਜੀ ਦੇ ਜੋੜ ਮੇਲੇ ਤੇ ਆਮ ਮੇਲਿਆਂ ਦਾ, ਖਾਲਸਾ ਜੀ ਦੇ ਜੋੜ ਮੇਲੇ ਦੇ ਵਿੱਚ ਤੁਹਾਡਾ ਜਿੱਧਰ ਨੂੰ ਤੁਹਾਡੀ ਨਿਗਾਹ ਜਾਣੀ, ਜਿੱਧਰ ਨੂੰ ਤੁਹਾਡੇ ਕੰਨ ਜਾਣੇ, ਉਹ ਦ੍ਰਿਸ਼ ਤੇ ਉਹ ਆਵਾਜ਼ ਤੁਹਾਨੂੰ ਤੁਹਾਡੇ ਗੁਰੂ ਵਾਲੇ ਪਾਸੇ ਲੈ ਕੇ ਜਾਊਗੀ, ਤੁਹਾਨੂੰ ਇਕਾਗਰਤਾ ਤੁਹਾਡੀ ਬਣਨੀ ਉਹਦੇ ਨਾਲ। ਤੇ ਜਿਹੜਾ ਦੁਨਿਆਵੀ ਮੇਲੇ ਦਾ ਮਾਹੌਲ ਹੁੰਦਾ, ਉੱਥੇ ਜਿੱਧਰ ਨੂੰ ਤੁਹਾਡੀ ਨਿਗਾਹ ਜਾਣੀ, ਜਿੱਧਰ ਨੂੰ ਤੁਹਾਡੇ ਕੰਨ ਜਾਣੇ, ਉਹ ਦ੍ਰਿਸ਼ ਤੇ ਉਹ ਆਵਾਜ਼ ਉਹ ਤੁਹਾਡੀ ਇਕਾਗਰਤਾ ਨੂੰ ਭੰਗ ਕਰਦੀ, ਤੇ ਇਹ ਵੱਡਾ ਫਰਕ ਹੈ। ਸੋ ਇਹ ਜਿਹੜੇ ਹੁਣ ਜੋੜ ਮੇਲਿਆਂ ਦੇ ਵਿੱਚ ਵੱਡੀ ਦਿੱਕਤ ਆ ਗਈ ਕਿ ਉਹ ਸਪੀਕਰਾਂ ਦੀਆਂ ਆਵਾਜ਼ਾਂ ਜਾਂ ਈਵਨ ਟਰੈਕਟਰਾਂ ਦੀਆਂ, ਪਿਛਲੇ ਸਾਲ ਆਪਾਂ ਅਨੰਦਪੁਰ ਸਾਹਿਬ ਦੇਖਿਆ ਕਿ ਉਹ ਨਿਹੰਗ ਸਿੰਘ ਨੇ ਡੈਕ ਬੰਦ ਕਰਾਉਣਾ ਤੇ ਉਹਦੇ ਉਹ ਸਾਰੀ ਘਟਨਾ ਵਾਪਰੀ, ਆਪਾਂ ਨੂੰ ਸਾਰਿਆਂ ਨੂੰ ਧਿਆਨ 'ਚ ਹੈ, ਹਨਾ। ਸੋ ਉਹ ਜਿਹੜਾ ਮਾਹੌਲ ਹੈ ਉਹ ਆਮ ਦੁਨਿਆਵੀ ਮੇਲਿਆਂ ਵਾਲੇ ਮਾਹੌਲ ਹੈ। ਸੋ ਸਾਨੂੰ ਜਿਹੜੇ ਸਾਡੇ ਜੋੜ ਮੇਲੇ, ਕਿਉਂਕਿ ਅਸੀਂ ਸ਼ਹੀਦਾਂ ਦੀ ਯਾਦ 'ਚ ਜੁੜਨ ਲਈ ਆਏ ਹਾਂ, ਜੋੜ ਮੇਲਾ ਹੁੰਦਾ ਕਿ ਸੰਗਤ ਜੁੜਦੀ, ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕਰਦੀ, ਸੇਵਾ ਕਰਦੀ, ਸਿਮਰਨ ਕਰਦੀ, ਉਹ ਸ਼ਹੀਦਾਂ ਨੂੰ ਯਾਦ ਕਰਦੀ, ਆਪਣੇ ਇਤਿਹਾਸ ਨੂੰ ਯਾਦ ਕਰਦੀ ਤੇ ਮਹਾਰਾਜ ਨੂੰ ਅਰਦਾਸ ਕਰਦੀ ਕਿ ਗੁਰੂ ਮਹਾਰਾਜ ਸਾਨੂੰ ਬਲ ਉਦਮ ਬਖਸ਼, ਸਮਰੱਥਾ ਬਖਸ਼, ਅਸੀਂ ਆਪਣੇ ਸ਼ਹੀਦਾਂ ਦੇ ਜਿਹੜੇ ਰਾਹ ਸਾਨੂੰ ਦੱਸੇ, ਅਸੀਂ ਉਹਨਾਂ ਦੇ ਕੋਈ ਤਿਲ ਫੁੱਲ ਕਦਮ ਚੱਲ ਸਕੀਏ, ਹਨਾ। ਸੋ ਉਹ ਸਾਰਾ ਮਾਹੌਲ। ਤੇ ਇੱਕ ਇਹ ਵੀ ਹੁੰਦਾ ਸੀ ਕਿ ਪਹਿਲਾਂ ਜਦੋਂ ਖਾਲਸਾ ਜੀ ਜੰਗ 'ਚ ਸੀਗਾ, ਜੰਗ ਦੇ ਮੈਦਾਨ 'ਚ ਸੀਗਾ, ਹਨਾ, ਜੰਗਲਾਂ 'ਚ ਬਸੇਰੇ ਸੀਗੇ, ਉਦੋਂ ਕੋਈ ਇਸ ਤਰ੍ਹਾਂ ਦੇ ਦਿਹਾੜੇ ਹੀ ਸਬੱਬ ਬਣਦੇ ਸੀਗੇ ਜਦੋਂ ਪੰਥ ਜੁੜਦਾ ਸੀਗਾ ਤੇ ਸਿੱਖਾਂ ਦੇ ਜਿੰਨੇ ਵੱਖ-ਵੱਖ ਜਥੇ ਹੁੰਦੇ ਸੀਗੇ ਉਹ ਜੁੜਦੇ ਤੇ ਜੋ ਦਰਪੇਸ਼ ਸਮੱਸਿਆਵਾਂ ਉਹਨੂੰ ਵਿਚਾਰਦੇ। ਸੋ ਸਾਡੇ ਜੋੜ ਮੇਲਿਆਂ ਦੇ ਵਿੱਚੋਂ ਜਿਹੜਾ ਇਹ ਗੱਲ ਹੈ ਉਹ ਮਨਫੀ ਹੋ ਰਹੀ ਕਿ ਸਿੱਖਾਂ ਦੇ ਜਥੇ ਆਪਸ 'ਚ ਬੈਠ ਕੇ ਕੋਈ ਜੁੜਨ ਮਿਲਣ ਦਾ ਮਾਹੌਲ ਨਹੀਂ ਬਣਾ ਰਹੇ, ਕੋਈ ਵਿਚਾਰ ਚਰਚਾ ਦਾ ਮਾਹੌਲ ਨਹੀਂ ਬਣਾ ਰਹੇ। ਸੋ ਉਹ ਇੱਕ ਖੱਪਾ ਪੈ ਗਿਆ। ਤੇ ਦੂਸਰਾ ਇਹ ਪੈ ਗਿਆ ਜੋ ਬਾਹਰੋਂ ਆਪਾਂ ਨੂੰ ਸਾਰੇ ਦ੍ਰਿਸ਼ ਦਿਖ ਰਹੇ ਕਿ ਇਹ 'ਚ ਬਹੁਤੀਆਂ ਚੀਜ਼ਾਂ ਜਿਹੜੀਆਂ ਆਮ ਦੁਨਿਆਵੀ ਮੇਲੇ ਵਾਲੀਆਂ ਉਹ ਹੋ ਗਈਆਂ। ਸੋ ਉਸ ਭਾਵਨਾ ਚੋਂ ਸਾਡੇ ਇਹ ਯਤਨ ਅਸੀਂ ਕੋਈ ਤਿਲ ਫੁੱਲ ਕਰ ਰਹੇ।
ਕੁਝ ਕੋਈ ਯਤਨ ਵੀ ਕਰ ਰਹੇ ਹੋ ਤੁਸੀਂ, ਜਿਵੇਂ ਜਾਂ ਵਾ ਇਸ ਜੋੜ ਮੇਲੇ ਦੀ ਆਪਾਂ ਗੱਲ ਕਰਦੇ ਹਾਂ ਜਾਂ ਇਹਨਾਂ ਦਿਨਾਂ ਦੀ ਆਪਾਂ ਗੱਲ ਕਰਦੇ ਹਾਂ ਜਾਂ ਹੋਰ ਥਾਵਾਂ ਦੀ ਆਪਾਂ ਗੱਲ ਕਰਦੇ ਹਾਂ, ਤੁਹਾਡੇ ਵੱਲੋਂ ਕੋਈ ਕੋਸ਼ਿਸ਼ ਵੀ ਕੀਤੀ ਗਈ ਹੈ?
ਹਾਂਜੀ ਬਿਲਕੁਲ, ਸਾਡੇ ਨੇੜੇ ਹੀ ਆ ਮਸਤੂਆਣਾ ਸਾਹਿਬ, ਜਿੱਥੇ ਸੰਤ ਬਾਬਾ ਅਤਰ ਸਿੰਘ ਹੋਣਾ ਨੇ ਬੰਦਗੀ ਕੀਤੀ, ਉਹਨਾਂ ਦੀ ਯਾਦ 'ਚ ਉੱਥੇ ਸਥਾਨ ਬਣੇ ਹੋਏ ਹਨ, ਤੇ ਉਹਨਾਂ ਨੇ ਖੁਦ ਉੱਥੇ ਗੁਰਦੁਆਰਾ ਸਾਹਿਬਾਨ ਬਣਾਏ ਤੇ ਉਹਨਾਂ ਦੀ ਯਾਦ 'ਚ ਹਰ ਸਾਲ ਜਨਵਰੀ ਦੇ ਅਖੀਰ ਦੇ ਵਿੱਚ ਉੱਥੇ ਜੋੜ ਮੇਲਾ ਹੁੰਦਾ, ਜਿਸ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਉੱਥੇ ਹਾਜ਼ਰ ਹੁੰਦੀ, ਪੰਜਾਬ ਤੋਂ ਬਾਹਰੋਂ ਵੀ ਸੰਗਤ ਆਉਂਦੀ। ਉੱਥੇ ਵੀ ਇਹ ਮਾਹੌਲ ਬਣ ਗਿਆ ਸੀ ਕਿ ਉੱਥੇ ਜਿਹੜੇ ਇਹ ਦੁਨਿਆਵੀ ਬਾਜ਼ਾਰ ਹੈ, ਦੁਕਾਨਾਂ ਇਹ ਹੋ ਗਈਆਂ, ਟਰੈਕਟਰਾਂ ਦੇ ਡੈਕ ਹੋ ਗਏ, ਲੰਗਰਾਂ ਚੋਂ ਸਪੀਕਰਾਂ ਦੀਆਂ ਆਵਾਜ਼ਾਂ ਹੋ ਗਈਆਂ, ਇਕਾਗਰਤਾ ਵਾਲਾ ਮਾਹੌਲ ਨਹੀਂ ਸੀ ਬਣਦਾ। ਪਿਛਲੇ ਸਾਲ ਉੱਥੇ ਵੀ ਅਸੀਂ ਲਗਾਤਾਰ ਪੜਾਅ ਕਰਦੇ। ਪਿਛਲੇ ਸਾਲ ਪੜਾਅ ਦੌਰਾਨ ਜਦੋਂ ਵਿਚਾਰ ਚਰਚਾ ਦੌਰਾਨ ਇਹ ਗੱਲ ਆਈ ਤਾਂ ਉੱਥੇ ਸਹਿਮਤੀ ਬਣੀ ਕਿ ਅਗਲੇ ਸਾਲ ਇਹਦੇ ਲਈ ਕੁਝ ਉੱਦਮ ਕਰੀਏ ਅਮਲੀ ਰੂਪ ਦੇ ਵਿੱਚ। ਫਿਰ ਅਸੀਂ ਜਿੰਨੇ ਹੀ ਪਿੰਡ ਉੱਥੇ ਲੰਗਰ ਲਾਉਂਦੇ, ਜਿੰਨੇ ਹੀ ਨੇੜੇ ਪਿੰਡ ਮਸਤੂਆਣਾ ਸਾਹਿਬ ਦੇ ਬਣਦੇ, ਉਹਨਾਂ ਸਾਰੇ ਪਿੰਡਾਂ 'ਚ ਗਏ, ਉਹ ਨੌਜਵਾਨਾਂ ਨੂੰ ਮਿਲੇ ਜਿਹੜੇ ਹੁਣ ਸਾਨੂੰ ਲੱਗਦਾ ਹੁੰਦਾ ਕਿ ਇਹੀ ਨੌਜਵਾਨ ਜਿੰਨੇ ਜਿਹੜੇ ਮੋਨੇ ਆ ਸ਼ਾਇਦ ਇਹੀ ਮਾਹੌਲ ਖਰਾਬ ਕਰਦੇ ਹਨਾ। ਠੀਕ ਆ, ਜਦੋਂ ਮਾਹੌਲ ਉੱਦਾਂ ਦਾ ਬਣਿਆ ਹੁੰਦਾ ਤਾਂ ਉਹ ਸਾਰੇ ਹੀ ਉਹਦੇ 'ਚ ਉਸ ਤਰ੍ਹਾਂ ਕਰਨ ਲੱਗ ਜਾਂਦੇ। ਉਹਨਾਂ ਨੂੰ ਮਿਲੇ, ਉਹ ਬਹੁਤੇ ਨੌਜਵਾਨਾਂ ਨੂੰ ਸਾਡੀ ਗੱਲ ਉਹ ਸਮਝ ਪਈ, ਸਾਰੇ ਪਿੰਡਾਂ 'ਚੋਂ ਸਹਿਯੋਗ ਮਿਲਿਆ। 52 ਪਿੰਡਾਂ ਦੇ ਵਿੱਚੋਂ ਮਤੇ ਪਾਏ ਗਏ ਮਸਤੂਆਣਾ ਸਾਹਿਬ ਦੇ ਜੋੜ ਮੇਲੇ ਸੰਬੰਧੀ, ਤੇ ਉਹ ਮਤੇ ਫਿਰ ਸਾਰੇ ਪਿੰਡਾਂ ਦੀ ਸੰਗਤ ਰਲ ਕੇ ਉੱਥੋਂ ਦੇ ਪ੍ਰਬੰਧਕਾਂ ਨੂੰ ਦੇ ਕੇ ਆਈ, ਤੇ ਉਹ ਪ੍ਰਬੰਧਕਾਂ ਨੇ ਵੀ ਹੁਣ ਲਿਖਤੀ ਤੇ ਵੀਡੀਓ ਰਾਹੀਂ ਇਹ ਗੱਲ ਲੈ ਆਂਦੀ ਹੈ ਕਿ ਇਸ ਸਾਲ ਜਿਹੜਾ ਜਨਵਰੀ 'ਚ ਜੋੜ ਮੇਲਾ ਹੋਣਾ, ਉਦੋਂ ਉੱਥੇ ਗੁਰਦੁਆਰਾ ਸਾਹਿਬਾਨ ਦੀ ਹਦੂਦ ਅੰਦਰ ਉਹ ਸਾਰੀ ਥਾਂ ਦੇ ਉੱਤੇ ਕੋਈ ਵੀ ਦੁਕਾਨ ਗੁਰਮਤਿ ਤੋਂ ਉਲਟ ਨਹੀਂ ਹੋਊਗੀ। ਜਿਵੇਂ ਸਿੱਖ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਨੇ, ਕਕਾਰ ਹੈ, ਦਸਤਾਰਾਂ ਦੀ ਗੱਲ ਹੈ, ਕੋਈ ਇਸ ਤਰ੍ਹਾਂ ਦਾ ਮਾਹੌਲ ਹੀ ਸਾਰਾ ਹੋਊਗਾ। ਤੇ ਜਿੰਨੇ ਟਰੈਕਟਰਾਂ ਨੇ ਉੱਥੇ ਆਉਣਾ ਉਹਦੇ ਡੈਕਾਂ ਤੇ ਪੂਰਨ ਪਾਬੰਦੀ ਹੋਣੀ ਹੈ। ਤੇ ਜਿੰਨੇ ਲੰਗਰਾਂ ਵਾਲੇ ਆ ਉਹ ਬਜਾਏ ਇਸ ਦੇ ਕਿ ਉਹ ਮਾਈਕ 'ਚ ਬੋਲ ਕੇ ਦੱਸਣ ਜਾਂ ਕਹਿਣ ਆ ਜਾਓ ਛਕੋ ਜੀ, ਜਾਂ ਫਿਰ ਜਿਹੜਾ ਕੋਈ ਤਿਲ ਫੁੱਲ ਮਾਇਆ ਦਿੰਦਾ ਉਹਦੀ ਅਨਾਉਂਸਮੈਂਟ ਹੁੰਦੀ, ਉਹ ਸਾਰੀਆਂ ਉੱਥੇ ਉਹ ਤਖਤੀ ਲਿਖ ਕੇ ਲਾਉਣਗੇ, ਮਾਈਕ ਨਹੀਂ ਵਰਤਣਗੇ, ਤਾਂ ਕਿ ਉੱਥੇ ਜਿੰਨੀ ਸੰਗਤ ਜੁੜੂਗੀ ਉਹ ਬਾਣੀ ਪੜ੍ਹ ਸਕੇ, ਜਾਂ ਜਿੱਥੇ ਬਾਣੀ ਚੱਲ ਰਹੀ ਆ, ਪੰਡਾਲ ਸਜੇ ਆ, ਦੀਵਾਨ ਸਜੇ ਆ, ਉਹ ਸੁਣ ਸਕੇ, ਉਹਦੀ ਇਕਾਗਰਤਾ ਬਣ ਸਕੇ। ਸੋ ਉਹ ਇੱਕ ਪ੍ਰੈਕਟੀਕਲ ਉੱਦਮ ਉੱਥੇ ਅਸੀਂ ਮਹਾਰਾਜ ਨੇ ਕਰਾਇਆ, ਸਾਰੇ ਪਿੰਡਾਂ ਦੀ ਸੰਗਤ ਦੇ ਸਹਿਯੋਗ ਨਾਲ ਹੋਇਆ ਜੀ।
ਇਸ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ ਜੋ ਨੌਜਵਾਨ ਤੁਹਾਨੂੰ ਦੇਖ ਰਹੇ ਨੇ?
ਜੀ ਬਿਲਕੁਲ, ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜਿਵੇਂ ਪਿਛਲੇ ਸਾਲ ਦਾ ਆਪਾਂ ਨੂੰ ਚੇਤੇ ਹੈ ਕਿ ਅਨੰਦਪੁਰ ਸਾਹਿਬ ਜੋ ਘਟਨਾ ਹੋਈ ਹੈ ਨਾ, ਸੋ ਬਹੁਤੇ ਨੌਜਵਾਨ ਹੁਣ ਸਾਰੇ ਪਿੰਡਾਂ 'ਚੋਂ ਆਪੋ ਆਪਣੇ ਟਰੈਕਟਰਾਂ ਟਰਾਲੀਆਂ ਤੇ ਇੱਥੇ ਆਉਂਦੇ। ਇੱਥੇ ਵੀ ਲਗਾਤਾਰ ਕੱਲ੍ਹ ਵੀ ਸਾਰਾ ਦਿਨ ਟਰੈਕਟਰ ਟਰਾਲੀਆਂ ਆਈਆਂ ਹਨਾ। ਤੇ ਸਾਨੂੰ ਕਿਸੇ ਨੇ ਦੱਸਿਆ ਕਿ ਐਤਕੀ ਪ੍ਰਸ਼ਾਸਨ ਵੱਲੋਂ ਬਕਾਇਦਾ ਸਪੀਕਰ ਜਿਹੜੇ ਡੈਕ ਆ ਉਹ ਬੰਦ ਵੀ ਕਰਾਏ ਜਾ ਰਹੇ ਆ। ਸੋ ਪਰ ਇਹ ਵੀ ਉਹਦਾ ਰਿਜ਼ਲਟ ਵੀ ਹੈਗਾ ਕਿ ਬਹੁਤੇ ਟਰੈਕਟਰਾਂ ਨੇ ਇਸ ਵਾਰ ਡੈਕ ਨਹੀਂ ਲਾਏ ਹੋਏ, ਪਰ ਸਾਰਿਆਂ ਨੇ ਨਹੀਂ ਬੰਦ ਕੀਤੇ ਹੋਏ। ਸੋ ਮੈਂ ਬੇਨਤੀ ਕਰੂੰਗਾ ਕਿ ਜਿਵੇਂ ਪਿਛਲੇ ਸਾਲ ਅਨੰਦਪੁਰ ਸਾਹਿਬ ਮਾਹੌਲ ਬਣਿਆ, ਸੋ ਆਪਾਂ ਉੱਦਾਂ ਦਾ ਮਾਹੌਲ ਨਾ ਬਣਾਈਏ। ਆਪਾਂ ਸਾਹਿਬਜ਼ਾਦਿਆਂ ਨੂੰ, ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ ਇੱਥੇ ਆਏ ਹਾਂ, ਤਾਂ ਕੋਈ ਵੀ ਐਸਾ ਅਮਲ ਜਿਹੜਾ ਆਈ ਹੋਈ ਸਿੱਖ ਸੰਗਤ ਦੀ ਇਕਾਗਰਤਾ ਨੂੰ ਭੰਗ ਕਰਦਾ ਹੋਵੇ, ਉਹ ਸਾਨੂੰ ਨਹੀਂ ਕਰਨਾ ਚਾਹੀਦਾ। ਕੋਈ ਵੀ ਐਸਾ ਅਮਲ ਜਿਹੜਾ ਸਿੱਖ ਸੰਗਤ ਦੀ ਇਕਾਗਰਤਾ ਬਣਾਏ, ਉਹ ਆਪਣੇ ਸ਼ਹੀਦਾਂ ਦੀ ਯਾਦ 'ਚ ਜੁੜ ਸਕੇ, ਉਹ ਹਰ ਇੱਕ ਨੂੰ ਆਪਣੀ ਸਮਰੱਥਾ ਅਨੁਸਾਰ ਉਹ ਕਰਨਾ ਚਾਹੀਦਾ।
ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।